ਫਗਵਾੜਾ ਵਿਖੇ ਦੁਆਬਾ ਸੀਨੀਅਰ ਸਿਟੀਜ਼ਨ ਸੰਸਥਾ ਵੱਲੋਂ ਪਾਵਰਕੋਮ ਦੇ ਰਿਟਾਇਰਡ ਇੰਜੀਨੀਅਰ ਸੰਜੀਵ ਕੁਮਾਰ ਅਤੇ ਗੁਰਮੀਤ ਪਲਾਹੀ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਇੱਕ ਵਾਰ ਕਰ ਦੋ ਦੋ ਜਣੇ ਆਓ। ਇੱਥੇ ਕਰ ਲਿਆ ਮੈਂ ਜੁਆਇਨ। ਮੇਰਾ ਬਿੱਲ ਹੈ ਜੀ। ਨਾਲ ਇੱਧਰ ਕਰਾ ਲਓ ਪਹਿਲਾਂ।
ਇਹ ਦੋਨੇ ਹੀ ਸ਼ਖਸੀਅਤਾਂ ਅੱਜ ਦੇ ਸਨਮਾਨ ਸਮਾਰੋਹ ਦੀਆਂ ਮੇਨ ਸ਼ਖਸੀਅਤਾਂ, ਅੱਜ ਦੇ ਮੁੱਖ ਮਹਿਮਾਨ ਬਹੁਤ ਹੀ ਸਤਿਕਾਰਯੋਗ ਇੰਜੀਨੀਅਰ ਬਲਬੀਰ ਸਿੰਘ, ਨਾਲ ਹੀ ਉਹਨਾਂ ਦੇ
ਅੱਜ ਦੁਆਬਾ ਸੀਨੀਅਰ ਸਿਟੀਜਨ ਸੰਸਥਾ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ ਔਰ ਅੱਜ ਇਹਨਾਂ ਦਾ ਮੇਰਾ ਖਿਆਲ ਇਹ ਫਸਟ ਮੀਟਿੰਗ ਹੈ ਔਰ ਮੈਂ ਸਮਝਦਾ ਇਹਦੇ ਵਿੱਚ ਬੜੇ ਹੀ ਬਹੁਤ ਜ਼ਿਆਦਾ ਜਿਹੜੇ ਹੈਗੇ EMPLOYEES PSPCL ਤੋਂ ਹੈ ਤੇ ਬਾਕੀ ਹੋਰ ਜਿਹੜੇ ਖੇਤਰ ਆ ਉਹਨਾਂ ਚੋਂ ਵੀ ਹੈ, ਟੀਚਰਸ ਵੀ ਹੈ ਤੇ ਇਹ ਬੜਾ ਅੱਛਾ ਉਪਰਾਲਾ ਆ ਵੀ ਸੀਨੀਅਰ ਸਿਟੀਜ਼ਨਸ ਵੱਲੋਂ, ਕਿਉਂਕਿ ਇਸ ਏਜ ਗਰੁੱਪ ਦੇ ਵਿੱਚ ਜਿਵੇਂ ਪਹਿਲਾਂ ਇਹ ਡਿਫਰੈਂਟ ਸਟੇਜਿਸ ਆਫ ਲਾਈਫ ਹੈ ਬੰਦੇ ਦੀਆਂ, ਪਹਿਲਾਂ ਚਾਈਲਡਹੁੱਡ ਹੁੰਦਾ, ਫਿਰ ਯੂਥ ਤੇ ਉਸ ਤੋਂ ਬਾਅਦ ਜਿਹੜੀ ਓਲਡ ਏਜ ਆ ਜਾਂ ਸੀਨੀਅਰ ਸਿਟੀਜ਼ਨ ਕਹਿ ਲਓ, ਉਹਨਾਂ ਲਈ ਵਧੀਆ ਇੱਕ ਇਹ ਫਰੰਟ ਮਿਲਿਆ ਇਹਨਾਂ ਨੂੰ। ਔਰ ਇਹਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਵੀ ਆ, ਜਿਹੜੇ ਮੋਢੀ ਆ, ਜਿਨ੍ਹਾਂ ਦੇ ਇਹਨਾਂ ਨੇ ਨਾਂ ਲਏ ਆ ਹੁਣੇ ਹੀ, ਉਹ ਬੜੇ ਸਾਰੇ ਮਿਹਨਤੀ ਆ, ਕਿਉਂਕਿ ਮੇਰੀ ਟੀਮ ਦੇ ਵਿੱਚ ਵੀ ਉਹ ਸਾਰੇ ਹੀ ਰਹੇ ਆ, ਬੜੇ ਸਿੰਸੀਅਰ। ਔਰ ਮੈਂ ਸਮਝਦਾ ਇਹ ਬੜੀ ਅੱਛੇ ਤਰੀਕੇ ਦੇ ਨਾਲ ਇਹ ਸੰਸਥਾ ਜਿਹੜੀ ਇਹਨੂੰ ਚਲਾਉਣਗੇ ਤੇ ਇਹਦੇ ਤੋਂ ਸਾਰੇ ਹੀ ਜਿਹੜੇ ਇਹਦੇ ਮੈਂਬਰਸ ਆ, ਇਹ ਇਹਦਾ ਲਾਭ ਲੈਣਗੇ। ਤੇ ਇਸ ਮੌਕੇ ਤੇ ਇਹਨਾਂ ਨੇ ਉਚੇਚੇ ਤੌਰ ਤੇ ਸਰਦਾਰ ਗੁਰਮੀਤ ਸਿੰਘ ਪਲਾਹੀ ਪ੍ਰਿੰਸੀਪਲ ਸਾਹਿਬ ਨੂੰ ਸਨਮਾਨਿਤ ਕੀਤਾ ਹੈ। ਮੈਂ ਸਮਝਦਾ ਇਸ ਤਰ੍ਹਾਂ ਜਿਹੜੇ, ਕਿਉਂਕਿ ਸਰਦਾਰ ਗੁਰਮੀਤ ਸਿੰਘ ਪਲਾਹੀ ਹੋਣੀਂ ਮੇਰੇ ਤੋਂ ਕਾਫੀ ਵੱਡੇ ਆ ਏਜ ਦੇ ਵਿੱਚ। ਅਸੀਂ ਸਕੂਲ ਲੈਵਲ ਤੇ ਪੜ੍ਹਦੇ ਹੁੰਦੇ ਸੀ, ਉਦੋਂ ਵੀ ਇਹਨਾਂ ਦੇ ਅਜੀਤ ਅਖਬਾਰ ਦੇ ਵਿੱਚ ਅਸੀਂ ਇਹਨਾਂ ਦੇ ਆਰਟੀਕਲ ਪੜ੍ਹਦੇ ਹੁੰਦੇ ਸੀ ਤੇ ਇਹ ਮੇਰੇ ਫਾਦਰ ਸਾਹਿਬ ਦੇ ਸਟੂਡੈਂਟ ਵੀ ਆ ਤੇ ਬੜਾ ਅੱਛਾ ਲੱਗਦਾ ਹੁੰਦਾ ਸੀ। ਉਹ ਵੀ ਬੜੇ ਫਖਰ ਨਾਲ ਕਹਿੰਦੇ ਹੁੰਦੇ ਸੀ ਮੇਰੇ ਫਾਦਰ ਸਾਹਿਬ ਕਿ ਮੇਰੇ ਇਹ ਜਿਹੜੇ ਸਟੂਡੈਂਟ ਆ, ਬਹੁਤ ਇੰਟੈਲੀਜੈਂਟ ਸਟੂਡੈਂਟ ਆ। ਸੋ ਅਜਿਹੀਆਂ ਸ਼ਖਸੀਅਤਾਂ ਨੂੰ ਅਜਿਹੇ ਮੌਕਿਆਂ ਦੇ ਉੱਤੇ ਸਨਮਾਨ ਕਰਨਾ ਇੱਕ ਬੜੀ ਹੀ ਸ਼ਲਾਘਾਯੋਗ ਕਦਮ ਆ। ਸੋ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਇਹ ਜਿਹੜੀ ਸੰਸਥਾ ਆ ਬਹੁਤ ਅੱਛੇ ਤਰੀਕੇ ਦੇ ਨਾਲ ਚੱਲੇ। ਧੰਨਵਾਦ।
ਸਿਟੀਜ਼ਨ ਸੰਸਥਾ ਵੱਲੋਂ ਅੱਜ ਇੱਕ ਪ੍ਰੋਗਰਾਮ ਦਾ ਜੋ ਆਯੋਜਨ ਕੀਤਾ ਗਿਆ ਹੈ, ਜਿਸ ਵਿੱਚ ਖਾਸ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਇਲਾਕੇ ਦੇ ਸੰਜੀਵ ਜੀ, ਚੀਫ ਇੰਜੀਨੀਅਰ ਜੋ ਰਿਟਾਇਰ ਹੋਏ ਨੇ ਔਰ ਅੱਜ ਕੱਲ੍ਹ ਲੋਕਪਾਲ ਦੇ ਮਾਨਯੋਗ ਮੈਂਬਰ ਹਨ, ਉਹਨਾਂ ਦਾ ਸਨਮਾਨ ਜਿਹੜਾ ਹੈ ਉਹ ਕੀਤਾ ਗਿਆ ਹੈ। ਅਸਲ ਅਰਥਾਂ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਜ਼ਿੰਦਗੀ ਭਰ ਆਪਣੀ ਨੌਕਰੀ ਦੇ ਨਾਲ ਨਾਲ ਸਮਾਜ ਦੀ ਵਡੇਰੀ ਸੇਵਾ ਕਰਦਾ ਹੈ, ਉਸ ਦਾ ਸਮਾਜ ਦੇ ਵਿੱਚ ਬੜਾ ਸਨਮਾਨ ਤੇ ਸਤਿਕਾਰ ਹੁੰਦਾ ਹੈ। ਅੱਜ ਦੁਆਬਾ ਖਿੱਤੇ ਦੇ ਇਹ ਸਾਰੇ ਸੀਨੀਅਰ ਸਿਟੀਜ਼ਨ ਉਹਨਾਂ ਦਾ ਸਨਮਾਨ ਕਰਨ ਲੱਗਿਆਂ ਮਾਣ ਮਹਿਸੂਸ ਕਰਦੇ ਹਨ। ਇਸੇ ਤਰ੍ਹਾਂ ਅੱਜ ਜਿਹੜਾ ਭਾਈਚਾਰਾ ਇਸ ਢੰਗ ਦੇ ਨਾਲ ਇਕੱਠਾ ਹੋ ਕੇ ਇੱਕ ਮਾਰਗ ਦਰਸ਼ਕ ਦੇ ਰੂਪ ਵਿੱਚ ਲੋਕਾਂ ਦੇ ਸਾਹਮਣੇ ਹੈ, ਉਹਨਾਂ ਸਾਰਿਆਂ ਵੱਲੋਂ ਸੰਜੀਵ ਜੀ ਨੂੰ ਜੀ ਆਇਆਂ ਤੇ ਇਸ ਸੰਸਥਾ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਉੱਚ ਦਮਾਲੜੀ ਸ਼ਖਸੀਅਤ ਦਾ ਸਨਮਾਨ ਕੀਤਾ ਹੈ। ਬਹੁਤ ਬਹੁਤ ਮਿਹਰਬਾਨੀ।